ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੰਨੇ ਦਿਨਾਂ ਦੀ ਹੋ ਗਈ?
ਇਹ 26 ਦਿਨਾਂ ਦੀ, ਇਹ 16 ਦਿਨਾਂ ਦੀ, 16 17 ਦਿਨਾਂ ਦੀ।
16 17 ਦਿਨਾਂ ਦੀ। ਵੇਖਿਓ ਬੱਚੇ ਸਭ ਮਤਲਬ ਬਰੀਡ ਦੇ ਵਿੱਚ ਕੰਮ ਆ, ਬਰੀਡ ਦੇ ਵਿੱਚ ਟੀਕੇ ਲੱਗੇ ਨੇ। ਬੱਚੇ ਦਿਖਾਉਂਦੇ ਦਿਖਾਉਂਦੇ ਨਾਲ ਇੱਕ ਗੱਲਬਾਤ ਵੀ ਕਰਾਂਗੇ। ਇੱਕ ਗਾਂ ਨਿਕਲੀ ਸੀ ਆਪਣੀ, ਉਹ ਹੈ ਆਪਣੇ ਤੋਂ ਦੂਰ ਆ ਥੋੜ੍ਹਾ ਜਿਹਾ, ਪਿੰਡ ਚਾਕਾਂ ਵਾਲੀ, ਡੇਰਾ ਬਾਬਾ ਨਾਨਕ ਦੇ ਨਾਲ ਆ। ਮੈਂ ਹਟਵਾਂ ਥੋੜ੍ਹਾ ਜਿਹਾ।
ਇਹ ਜੀ 3 ਕੁ ਮਹੀਨਿਆਂ ਦੀ ਕੱਟੀ।
ਤੇ ਦੱਸਿਓ ਮਾੜਾ ਜਿਹਾ, ਕਿੰਨੇ ਚਿਰ ਦੀ ਜੇ?
ਇਹ 3 ਮਹੀਨਿਆਂ ਦੀ ਆ।
3 ਮਹੀਨਿਆਂ ਦੀ ਇਹ ਵਾਲੀ?
ਹਾਂਜੀ, ਇਹ 3 ਮਹੀਨਿਆਂ ਦੀ ਜੀ।
ਤੇ ਇਹ ਕਿੰਨੀ?
ਇਹ ਤਕਰੀਬਨ ਮਹੀਨੇ ਤੋਂ ਉੱਤੇ ਆ ਥੋੜਾ ਜਿਹਾ ਦਿਨ।
ਹਾਂ, ਨਹੀਂ, ਇਹਦਾ ਵੀ ਵੇਟ ਵੂਟ ਠੀਕ ਆ ਜੀ।
ਇਹ ਦੁੱਧ ਨਾ ਖੁੱਲ ਕੇ ਦੁੱਧ ਜ਼ਿਆਦਾ ਪੀ ਗਿਆ, ਇਸ ਕਰਕੇ ਨਾ ਥੋੜਾ ਦਰਕਣ ਡਿਆ।
ਬੱਚੇ ਸੋਹਣੇ ਨੇ। ਇੱਧਰ ਮੱਝਾਂ ਵੀ, ਕਿਉਂਕਿ ਕਈ ਫਾਰਮਰਾਂ ਦੀ ਸੇਵਾ ਬਹੁਤ ਵਧੀਆ ਹੁੰਦੀ ਆ, ਚੰਗੀ ਹੁੰਦੀ ਆ।
ਹਾਂਜੀ।
ਤੇ ਬਰੀਡ ਦੇ ਵਿੱਚ
ਆ ਜੀ ਆ ਭਾਜੀ ਹੁਣ ਕੋਟੀ ਘਬਰਾਏ, ਹੁਣ ਚੈੱਕ ਪਾਸ ਹੋਈ ਜੀ 2 ਮਹੀਨਿਆਂ ਦੀ। ਇਹ ਖੀਰੀ, ਇਹ ਖੀਰੀ ਆ।
ਆ ਝੋਟੀ ਦਿਖਾ ਦਿਓ, ਦਰਸ਼ਨ ਮੇਲੇ ਕਰਾ ਦਿਓ। ਠੀਕ ਹੈ ਜੀ।
ਤੇ ਆਹ ਦੋਂਦੀ ਆ ਜੀ, ਇਹਨੂੰ ਸੱਤਵਾਂ ਮਹੀਨਾ ਚੱਲਣ ਡਿਆ।
ਸੱਤਵਾਂ ਮਹੀਨਾ, ਠੀਕ। ਦੱਸ ਦਿਓ ਸਾਰਿਆਂ ਦਾ ਇੱਕ ਇੱਕ ਵਾਰੀ ਹੁਣ।
ਇਹ ਆ ਜੀ ਮੇਰੇ ਕੋਲ ਇਹਨੂੰ 15 15 ਦਿਨ ਲੈ ਜੇ, 20 ਦਿਨ ਲੈ ਜੇ।
15-20 ਦਿਨ ਖੜਦੀ ਹੈ ਨਾ।
ਹਾਂਜੀ, ਇਹ 16 ਪਲੱਸ 17 ਪਲੱਸ ਇੱਥੇ ਤੱਕ ਜਾ।
ਤੇ ਦੱਸ ਦਿਓ ਜੇ ਵਿੱਚੋਂ ਸੇਲ ਸੂਲ ਵਾਲੀ ਆ ਕੋਈ, ਉਹਦੀ ਵੀ ਗੱਲ ਕਰ ਲਿਓ, ਕਰ ਲਿਓ ਗੱਲ,
ਨਹੀਂ ਨਹੀਂ ਨਹੀਂ, ਸੇਲ ਨਹੀਂ ਕਰਨੀ ਕੋਈ ਵੀ ਇਸ ਟਾਈਮ, ਕੋਈ ਸੇਲ ਨਹੀਂ ਕਰਨੀ। ਇਹ ਬਾਹਰੋਂ ਆਂਦੀ ਆ ਜੀ ਮੱਝ।
ਕਿਉਂਕਿ ਸੇਲ ਕਰਨ ਵਾਲੇ ਜਾਨਵਰ ਨਹੀਂ। ਤੁਸੀਂ ਇੱਕ ਨਗੀਨੇ ਹੀ ਇਕੱਠੇ ਕੀਤੇ ਨੇ ਸਾਰੇ, ਇਹਨਾਂ ਨੂੰ ਕਿੱਥੇ ਵੇਚਿਆ ਜਾਂਦਾ ਜਾਂ ਦਿੱਤਿਆ ਜਾਂਦਾ, ਹਨਾ?
ਨਹੀਂ, ਆ ਬਾਹਰੋਂ ਆ ਜੀ। ਆ ਪਹਿਲੇ ਸੂਏ ਆ, ਚਾਰ ਦੰਦ ਆ।
ਹੂੰ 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 ਹੂੰ
ਇਹਦੇ ਥੱਲੇ ਭਾਜੀ ਮੈਕਸਿਮਮ ਮੈਂ ਕੱਟੇ ਨੂੰ ਥਾਣ ਡੇਢ ਥਾਣ ਛੱਡ ਕੇ ਵੀ 12 ਕਿਲੋ ਕੱਢਦੀ ਰਹੀ ਆ, ਯਾਨੀ ਕਿ 13 14 ਕਿਲੋ ਤੇ ਹੈਗੀ ਆ।
ਅੱਛਾ, 12 ਕਿਲੋ।
ਜੇ ਝੂਠ ਮਾਰ ਕੇ 13 14 ਕਿਲੋ ਦੁੱਧ ਹੈਗਾ ਵਾ।
ਹਾਂ, ਇਹ ਕਿ ਗਾਂ ਸੀਮਨ ਚੰਗੇ ਲਾਵਾਂਗੇ ਤੇ ਵਧੀਆ ਬਰੀਡ ਹੋ ਜਾਣੀ।
ਤੇ ਇਹਨੂੰ ਅੱਜ ਸੂਈ ਨੂੰ ਡੇਢ ਮਹੀਨਾ ਹੋਇਆ ਤਾਂ ਅੱਜ ਲక్ష్ਮੀ ਡੇਅਰੀ ਫਾਰਮ ਦਾ ਸੂਰਜ ਬੁੱਲ ਦਾ ਤੁਸੀਂ ਆਪ ਹੀ ਟੀਕਾ ਲਾਇਆ।
ਆਹ ਸੂਰਜ ਬੁੱਲ ਦਾ ਲਾਇਆ ਇਹਨੂੰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਮਾਂ ਲక్ష్ਮੀ ਤੇ ਸੂਰਜ।
ਹਾਂਜੀ, ਇਹ ਇਹਨਾਂ ਦੀ ਮਾਂ ਵਾ ਜੀ, ਇਹ ਇਹਨਾਂ ਦੀ ਮਾਂ ਵਾ। ਇਹ ਜਿੰਨੇ ਆ ਨਾ ਇਹਦੇ ਆ, ਇਹਦੇ ਤਕਰੀਬਨ ਅਜੇ ਵੀ ਸੂਈ ਨੂੰ 3 ਮਹੀਨੇ ਹੋ ਗਏ। ਉਹ ਕੱਟੀ ਇਹਦੀ, ਇਹਦੇ ਥੱਲੇ ਇਸ ਟਾਈਮ 13 14 ਕਿਲੋ ਦੁੱਧ ਹੈਗਾ ਜੀ।
ਅੱਛਾ, 13-14 ਕਿਲੋ।
ਹਾਂਜੀ,
ਤੇ ਇੱਕ ਮੈਲੇ ਵਾਲੀ ਪ੍ਰੋਬਲਮ ਸੀ, ਉਹ ਕਿਹੜੀ ਮੱਝ ਦੀ ਸੀ?
ਉਹ ਐ ਦੀ ਸੀ ਭਾਜੀ ਮੈਂ
ਤੇ ਉਹ ਦੱਸ ਦਿਓ ਮਾੜਾ ਜਿਹਾ ਉਹਦਾ ਵੀ ਵਿੱਚ ਮਾੜੀ ਜਿਹੀ ਗੱਲਬਾਤ ਦੱਸ ਦਿਓ ਕਿ ਕਿੱਦਾਂ ਮਾਰਿਆ, ਕੀ ਕੁਝ ਦਿੱਤਾ, ਕਿੱਦਾਂ ਮਾਰਿਆ ਨੇ।
ਭਾਜੀ ਇਹਨੂੰ ਗਰਮ ਟੀਕੇ, ਤਕਰੀਬਨ ਵਿਟਮੈਟ ਇੰਜੈਕਸ਼ਨ, ਅਲਸੀ ਦਾ ਤੇਲ ਤੇ ਕਾੜੇ ਦਿੰਦੇ ਰਹੇ ਨੇ, ਮੈਲਾ ਨਹੀਂ ਮਾਰਿਆ।
ਹੂੰ ਵੈਟ ਮਿਟ, ਹਾਂ, ਸਾਰਾ ਕੁਝ ਕੀਤਾ, ਮੈਲਾ ਨਹੀਂ ਮਾਰਿਆ।
ਨਹੀਂ ਮੈਲਾ ਮਾਰਿਆ। ਫਿਰ ਹਾਰ ਕੇ ਤੁਹਾਨੂੰ ਸੱਦਿਆ, ਤੁਸੀਂ ਦਵਾਈ ਰੱਖੀ।
ਹੂੰ ਹੂੰ ਹੂੰ
ਦਵਾਈ ਰੱਖਣ ਤੋਂ ਤੀਜੇ ਦਿਨ ਬਾਅਦ ਇਹਨੇ ਮੈਲੇ ਸ਼ੁਰੂ ਕਰਤੇ। ਇਸ ਟਾਈਮ ਮੈਲਿਆਂ ਤੇ ਇਹਦੀ ਮੈਲੇ ਮਾਰਦੀ ਇਹਨੂੰ 15 ਦਿਨ ਹੋਏ ਸੂਈ ਨੂੰ, 15 16 ਦਿਨ ਹੋਏ ਸੂਈ ਨੂੰ।
ਮੈਲੇ ਛੱਡ ਵੇਖ ਲਓ, ਦਵਾਈ ਨੇ ਛਡਾ ਤੇ ਮੈਲੇ, ਹਨਾ?
ਉਹ ਇਹਦੀ ਕੱਟੀ ਆ ਜੀ ਪਿੱਛੇ।
ਹਾਂ, ਤੇ ਮੈਲੇ ਨੇ ਬ੍ਰੇਕ ਲਾਤੀ ਸੀ।
ਹਾਂਜੀ
ਤੇ ਇੱਥੇ ਹੀ ਆਪਾਂ ਗੱਲ ਕਰ ਲੈਣੀ ਆ, ਜਿਹੜੀ ਚਾਕਾਂ ਵਾਲੀ ਆਪਣੀ ਗਾਂ ਨਿਕਲੀ, ਤੇ ਦੱਸ ਦਿਓ ਕੀ ਰਿਸ਼ਤੇਦਾਰੀ ਸੀ ਤੇ ਗਾਂ ਕਿੰਨੇ ਚਿਰ ਦੀ?
ਜੀ, ਉਹ ਮੇਰੇ ਸਹੁਰਾ ਸਾਹਿਬ ਵੀ, ਉਹ ਤਕਰੀਬਨ ਗਾਂ ਦੇ ਕਿਸੇ ਨੂੰ ਦੇਣ ਵਾਸਤੇ ਫ੍ਰੀ ਜਾਂ ਉੱਥੇ ਕਲਾਨੌਰ ਛੱਡ ਕੇ ਆਉਣੀ ਉਹਨਾਂ ਨੇ।
ਤੇ ਤੁਸੀਂ ਦੱਸਿਆ ਫਿਰ?
ਤੇ ਮੈਕਸਿਮਮ ਉਹਨਾਂ ਨਾਲ ਮੈਂ ਫੋਨ ਤੇ ਕੀਤੀ ਗੱਲ ਤਾਂ ਦੇ ਵੀ ਵੇਖ ਚਾਹੀਏ, ਜਦੋਂ ਪਾਣੀ ਆਇਆ ਨਾ ਉਦੋਂ ਦੀ ਗੱਲ ਹੈ ਭਾਜੀ, ਪਹਿਲੋਂ ਪਾਣੀ ਆਉਣ ਤੋਂ 2 ਦਿਨ ਪਹਿਲਾਂ ਦੀ ਗੱਲ ਆ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਤੇ ਅਸੀਂ ਭਾਜੀ ਉਹਨਾਂ ਨੂੰ ਉੱਥੇ ਘੱਲਿਆ ਸੀ, ਇਹਨਾਂ ਨੇ ਇੰਜੈਕਸ਼ਨ ਲਾਇਆ ਸੀ ਤੇ ਗਾਂ ਇਸ ਟਾਈਮ 3 ਮਹੀਨਿਆਂ ਤੋਂ
ਵੇਖ ਲਓ, ਮੈਂ ਉਹਨੂੰ ਕੋਈ ਦਵਾਈ ਨਹੀਂ ਭਰ ਕੇ ਆਇਆ, ਕੋਈ ਉਹਨੂੰ ਚੀਜ਼ ਨਹੀਂ ਦਵਾਈ।
ਨਹੀਂ ਨਹੀਂ, ਇਕੱਲਾ ਇੰਜੈਕਸ਼ਨ ਲਾਇਆ ਸੀ ਤੇ ਉਹਨੂੰ 3 ਮਹੀਨੇ ਤੋਂ ਉੱਤੇ ਹੋ ਗਏ, ਗਾਂ ਪਾਸ ਆ।
ਉਹਨਾਂ ਚੈੱਕ ਕਰਾ ਲਈ ਆ ਨਾ?
ਚੈੱਕ ਹੋ ਗਈ ਆ ਜੀ, ਗਾਂ ਸੂਣ ਵਾਲੀ ਆ।
ਪਾਸ ਹੋ ਗਈ। ਤੇ ਕਿੰਨੀ ਕੁ ਖੁਸ਼ੀ ਹੋਈ ਕਿ ਚਲੋ ਤੁਸੀਂ ਇੰਨੇ ਮਾਣ ਯਕੀਨ ਨਾਲ ਭੇਜਿਆ ਮੈਨੂੰ।
ਖੁਸ਼ੀ ਹੋਈ ਜੀ, ਉਹਨਾਂ ਦੀ ਮਹਿੰਗੇ ਭਾਅ ਦੀ ਗਾਂ ਸੀ, ਉਹਨਾਂ ਨੇ ਕਿਸੇ ਨੂੰ ਦੇਣੀ ਸੀ, ਨਾਲ ਫੀਡ ਦੀ ਬੋਰੀ ਦੇਣੀ ਪੈਣੀ ਜਾਂ ਉੱਥੇ ਛੱਡ ਕੇ ਆਉਣੇ, ਉਹਨਾਂ ਨੂੰ ਵੀ ਪੈਸੇ ਦੇ ਕੇ ਆਉਣੇ ਪੈਂਦੇ।
ਵੇਖ ਲਓ, ਆਪਾਂ ਕੋਈ ਨਾੜ 'ਚ ਨਹੀਂ ਲਾਇਆ ਉਹਨੂੰ, ਕੁਝ ਨਹੀਂ ਕੀਤਾ।
ਕੁਝ ਨਹੀਂ ਕੀਤਾ ਜੀ, ਬਸ ਕੱਲਾ ਇੰਜੈਕਸ਼ਨ ਭਰਿਆ ਵਾ।
ਸਿੱਧੇ ਟੀਕੇ ਕੀਤੇ, ਉਹ ਵੀ ਇੱਕੋ ਦਿਨ ਹੀ ਕੀਤੇ, ਲੋੜ ਹੀ ਨਹੀਂ।
ਟੀਕੇ ਕੀਤੇ, ਦੋ ਇਕੱਠੇ ਕੀਤੇ।
ਉਹੀ ਗਾਂ ਗੱਭਣ ਹੋ ਗਈ ਆ।
ਉਹ ਸੂਣ ਵਾਲੀ ਆ।
ਤੇ ਗਾਂਹ ਫਿਰ ਆਪਾਂ ਹੁਣ ਬਰੀਡ ਤੇ ਜਾਣਾ ਵਾ ਜਿੰਨਾ ਹੋ ਸਕਿਆ।
ਨਹੀਂ ਨਹੀਂ, ਗਾਂਹ ਭਾਜੀ ਬਰੀਡ ਤੇ ਕੰਮ ਚੱਲਣ ਡਿਆ ਮੇਰਾ। ਪਹਿਲਾਂ ਹੀ ਬਰੀਡ ਤੇ ਮੇਰੇ ਸਾਰੇ ਘਰ ਦੇ ਆ। ਇੱਕ ਆਹ ਝੋਟੀ ਬਾਹਰੋਂ ਆਈ ਆ, ਉਹ ਵੀ ਆਪਣੇ ਰਿਸ਼ਤੇਦਾਰਾਂ ਕੋਲ ਆਈ ਆ। ਇਸ ਟਾਈਮ ਇਹਦੇ ਥੱਲੇ 12 ਕਿਲੋ ਦੁੱਧ ਹੈਗਾ ਜੀ, ਸੂਈ ਨੂੰ ਅਜੇ 15 ਦਿਨ ਹੋਏ ਆ।
ਅੱਛਾ, 12 ਕਿਲੋ।
ਹੁਣ ਮੈਲੇ ਮਾਰਦੀ ਆ, ਸ਼ਾਇਦ ਵੱਜ ਜੇ।
ਨਹੀਂ, ਮੈਲੇ ਹੁਣ ਵੱਜੇ ਆ, ਗਾਂਹ ਟਾਈਮ ਨਾਲ ਖੇਵੇ ਤੇ ਵੀ ਆਊਗੀ ਤੇ ਗੱਭਣ ਵੀ ਹੋਈ ਝੋਟੀ ਦੀ। ਇੱਕ ਵਾਰੀ ਮਾੜੇ ਦਰਸ਼ਨ ਕਰਾ ਦਈਏ, ਜਿਹੜੀ ਅੱਜ ਗੱਭਣ ਚੈੱਕ ਪਾਸ ਕਰਤੀ ਆ ਵੀ।
ਚੈੱਕ ਪਾਸ ਉਹ
ਆਹ ਝੋਟੀ ਆ ਵੇਖੋ। ਇਹ ਫਾਰਮਰ ਦੀ ਸੇਵਾ ਬੜੀ ਆ, ਸੇਵਾ ਦੇ ਨਾਲ ਹੀ ਇਹ ਡੰਗਰ ਜਾਨਵਰ ਜਿਹੜੇ ਤਿਆਰ ਹੋ ਜਾਂਦੇ ਨੇ।
ਇਹ ਖੀਰੀ ਆ ਜੀ।
ਸੇਵਾ ਬਹੁਤ ਜ਼ਿਆਦਾ ਇਹਨਾਂ ਦੀ, ਸਹੀ ਗੱਲ ਹੈ ਨਾ। ਤੇ ਬਾਕੀ ਬਹੁਤ ਸੋਹਣੇ ਡੰਗਰ ਆ, ਬਹੁਤ ਵਧੀਆ ਗੱਲਬਾਤ। ਹੋਰ ਢਿੱਲੋਂ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ?
ਬਹੁਤ ਵਧੀਆ ਡਾਕਟਰ ਆ। ਮੇਰੇ ਨਾਲ ਤੇ ਮਿਲਾਪ ਤੁਹਾਨੂੰ ਆਖਿਆ ਵੀ ਨਹਿਰ ਦੇ ਕੰਢੇ ਹੋਏ ਸੀ ਤੇ ਇਹ ਖਲੋਤੇ ਸੀ ਤੇ ਮੈਂ ਇਹਨਾਂ ਨੂੰ ਪੁੱਛ ਲਿਆ ਤੇ ਇਹ ਕਹਿੰਦੇ ਵੀ ਮੈਂ ਡਾਕਟਰ ਆ ਤੇ ਮੈਂ ਇਹਨਾਂ ਨੂੰ ਬੁਲਾ ਲਿਆ। ਮੈਂ ਵੀ ਡਾਕਟਰ ਰੱਬ ਵੱਲੋਂ ਹੁਣ ਪਿਆਰ ਪੈ ਗਿਆ ਵਾ, ਦੂਰ ਦੂਰ ਤੱਕ ਘਲਾਈ ਦਾ ਡਾਕਟਰ ਸਾਹਿਬ ਨੂੰ।
ਰੱਬ ਵੱਲੋਂ ਵੇਖ ਲਓ, ਰੱਬ ਵੱਲੋਂ ਇਹ ਤੇ ਪਰ ਇਹ ਆ ਕਿ ਜਿੱਥੇ ਜਿੱਥੇ ਘੱਲਿਆ ਤੁਹਾਡਾ ਮਨ ਰੱਖਿਆ ਪੂਰਾ।
ਹਾਂਜੀ, ਪੂਰਾ ਜੀ ਪੂਰਾ। ਬਾਕੀ ਜੀ ਡਾਕਟਰ ਸਾਹਿਬ ਜੀ, ਮੈਂ ਨਾ ਵੀ ਇਹਨਾਂ ਨੂੰ ਜਿੰਨਾ ਪਿਆਰ ਕਰੋਗੇ ਨਾ ਜਾਨਵਰ ਨੂੰ, ਇਹ ਓਨਾ ਤੁਹਾਨੂੰ ਵਰ ਦੇਣਗੇ। ਆਪਾਂ ਨੇ ਬਹੁਤ ਕੁਝ ਲਿਆ ਇਹਨਾਂ।
ਬਸ ਆਪਾਂ ਇੱਕ ਜਾਂਦੇ ਜਾਂਦੇ ਗੱਲ ਕਰਨੀ ਕਿ ਉਹ ਇੰਨੇ ਉਹਨਾਂ ਟੀਕੇ ਲਵਾ ਲਏ ਸੀ ਤੇ ਆਪਣੇ ਟੀਕੇ ਤੇ ਕਿੱਦਾਂ ਹੋ ਗਈ ਉਹ?
ਸਰ, ਇਹ ਤਜਰਬਾ ਹੋ ਸਕਦਾ।
ਕੁਝ ਦੱਸਿਓ ਕਿ ਕੀ ਕਾਰਨ ਹੋ ਸਕਦਾ ਹੈ?
ਇਹ ਸਰ ਵੇਖੋ ਜੀ, ਡਾਕਟਰ ਆਉਂਦੇ ਆ, ਟੀਕਾ ਲਾ ਕੇ ਤੇ ਪੈਸੇ ਲੈ ਕੇ ਗਾਂਹ ਜਾਂਦੇ।
ਸਹੀ ਗੱਲ ਹੈ।
ਹਨਾ, ਤੁਸੀਂ ਪਹਿਲੋਂ ਚੈੱਕ ਕਰਦੇ ਜੇ ਵੀ ਟੀਕਾ ਖਿਲਾਰਦੇ ਹੈ ਕਿ ਉਹਨੂੰ ਦਵਾਈ ਭਰਨੀ ਪੈਣੀ, ਉਹਦੀ ਕੀ ਹੀਟ ਕਿੱਥੇ ਆ। ਫਿਰ ਪਹਿਲੋਂ ਬਾਂਹ ਪਾਉਂਦੇ, ਬਾਅਦ ਚ ਚੈੱਕ ਕਰਕੇ ਫਿਰ ਦੱਸਦੇ ਜੇ, ਹਨਾ। ਤੇ ਉਹ ਆਪਣਾ ਆਉਂਦੇ ਸੀ, ਟੀਕਾ ਭਰ ਕੇ ਗਾਂਹ ਚੱਲ ਜਾਂਦੇ ਸੀ, ਨਹੀਂ ਰਹਿੰਦੀ।
ਇੱਕ ਹੁੰਦਾ ਕੰਮ ਉੱਤੇ ਉੱਤੇ ਕਰੀ ਜਾਣਾ, ਇੱਕ ਹੁੰਦਾ ਜੜ੍ਹ ਨੂੰ ਹੱਥ ਪਾਉਣਾ।
ਤੁਸੀਂ ਮੇਨ ਗਹਿਰਾਈ ਤੱਕ ਗਏ ਤੇ ਗਾਂ ਗੱਭਣ ਹੈ।
ਝੋਟੀ ਆਪਾਂ ਦਿਨਾਂ 'ਚ ਵੇਖ ਲਓ ਤਿਆਰ ਤੂਰ ਕਰਤੀ।
ਇਹ ਤੇ ਕਦੋਂ ਬੱਚੇਦਾਨੀ ਬਹੁਤ ਜ਼ਿਆਦਾ ਕਮਜ਼ੋਰ ਸੀ ਝੋਟੀ ਦੀ। ਤੇ ਇਹਨੂੰ ਅਸੀਂ ਕਾਰਗਿਲ ਦੀ ਡਰਾਈ ਫੀਡ, ਕੀ ਨਾਂ ਭੁੱਲ ਗਿਆ ਬੋਰੀ ਦਾ, ਉਹ ਚਾੜੀ ਸੀ ਇੱਕ ਇਹਨੂੰ। ਤੇ ਉਸ ਤੋਂ ਬਾਅਦ ਇਹਨੂੰ ਇੰਜੈਕਸ਼ਨ ਭਰਵਾਇਆ ਤੁਹਾਡੇ ਕੋਲ।
ਤੇ ਵੇਖ ਲਓ, ਪਹਿਲਾਂ ਇਹ ਚੈੱਕ ਕੀਤੀ, ਬੜੀ ਵੀਕ ਸੀ, ਤੇ ਫਿਰ ਆਪਾਂ ਜਦੋਂ ਫੀਡ ਫੂਡ ਪਾਈ, ਫੀਡ ਪਾਉਂਦਿਆਂ ਪਾਉਂਦਿਆਂ ਹੀ ਇਹ ਤਿਆਰ ਹੋਈ, ਰੈਡੀ ਹੋਈ, ਤੇ ਬਾਅਦ ਚ ਜਲਦੀ ਖੇਵੇ ਤੇ ਆਈ ਤੇ ਆਪਾਂ ਟੀਕੇ ਕੀਤੇ ਤੇ ਗੱਭਣ ਹੋ ਗਈ। ਇਦਾਂ ਹੀ ਹੈ ਨਾ?
ਏਦਾਂ ਹੀ, ਏਦਾਂ ਜੀ।
ਤੇ ਬਾਕੀ ਹਾਂ, ਦਿਖਾ ਦਿਓ, ਉਹ ਰਹਿ ਗਿਆ ਵਿਚਾਰਾ, ਉਹਦੇ ਵੀ ਦਰਸ਼ਨ ਮੇਲੇ ਕਰ ਲਈਏ।
ਭਾਜੀ, ਇੱਕ ਬੁੱਲ ਵੀ ਰੱਖਿਆ ਵਾ ਆਪਾਂ। ਆਹ ਬੁੱਲ ਭਾਜੀ, ਇਹਦੇ ਛੇ ਦੰਦ ਬੁੱਲ ਆ।
ਕਰੋ ਝੋਟਾ ਚੈੱਕ ਭਾਜੀ ਹੋਣਾਂ ਦਾ, ਵੇਖੋ ਕਿੰਨਾ ਇਹਨਾਂ ਦਾ ਬਰੀਡ ਦੇ ਵਿੱਚ।
ਇਹ ਭਾਜੀ ਪਿੰਡ ਵਾਲਿਆਂ ਵਾਸਤੇ ਫ੍ਰੀ ਆ।
ਮਤਲਬ ਪਿੰਡ ਵਾਲਿਆਂ ਵਾਸਤੇ ਸੇਵਾ ਹੀ ਆ।
ਸਾਰਿਆਂ ਵਾਸਤੇ ਸੇਵਾ, ਜਿਹੜਾ ਮਰਜ਼ੀ ਆ।
ਸੁਣ ਲਓ, ਮੱਮਣਾਂ ਦੇ ਲਾਗੇ ਲਾਗੇ ਹੋਰ ਵੀ ਕੋਈ ਸੁਣਦਾ।
ਇਹਦੀ ਮਾਂ ਦਾ 18 ਕਿਲੋ ਦੁੱਧ ਸੀ ਜੀ।
ਤੇ ਆ ਸਕਦਾ।
ਨਹੀਂ ਸਾਂਭੇ ਜਾਂਦੇ, ਡੰਗਰ ਜ਼ਿਆਦਾ ਹੋ ਗਏ।
ਇੱਕ ਇਹਨਾਂ ਦਾ ਮੈਂ ਦਿਲ ਇਹ ਬਹੁਤ ਵੱਡਾ ਵੇਖਿਆ ਕਿ ਜਿਹੜੀ ਸੇਵਾ ਵਾਲੀ ਗੱਲ ਕੀਤੀ ਆ, ਨਹੀਂ ਤੇ ਏਦਾਂ ਨਹੀਂ ਕੋਈ ਲਵਾਉਂਦਾ ਜਾਂ ਹਨਾ ਮੱਝਾਂ ਆਉਂਦੀਆਂ ਨੇ। ਇਹ ਬੜੀ ਵੱਡੀ ਗੱਲ ਆ ਤੁਹਾਡੀ, ਬਹੁਤ ਵੱਡੀ ਸੇਵਾ ਵਾ, ਭਾਵੇਂ ਪਿੰਡ ਦੀ ਆ।
ਨਹੀਂ ਲੈਣਾ, ਪਿੰਡ ਦਾ ਜੇ, ਬਾਹਰ ਦਾ ਜੇ।
ਮੰਨ ਲਓ ਬਾਹਰੋਂ ਆ ਜੇ ਕੋਈ ਲੈ ਕੇ?
ਕੋਈ ਚੱਕਰ ਨਹੀਂ ਜੀ,
ਚੱਲੂ ਕੰਮ। ਤੇ ਝੋਟਾ ਵੇਖੋ ਕਿੱਡਾ ਕਾਇਮ ਜੇ। ਤੇ ਮੇਰੀ ਵੀਡੀਓ ਵੇਂਹਦੇ ਹੋ, ਪਿੰਡ ਮੰਮਣਾ ਦੇ ਲਾਗੇ ਲਾਗੇ ਆਪਣਾ ਪਿੰਡ, ਜਿਹੜੇ ਵੀ ਆ ਜਿਹਨੂੰ ਲੋੜ ਪੈਂਦੀ ਆ ਤੇ ਗੱਡੀ ਦੇ ਵਿੱਚ ਜਾਂ ਕਿਸੇ ਚੀਜ਼ 'ਚ ਲਿਆ ਕੇ ਤੇ ਕ੍ਰੋਸ ਕਰਾ ਸਕਦੇ ਹੋ। ਬਹੁਤ ਸੋਹਣਾ ਝੋਟਾ ਵਾ।
ਠੀਕ ਹੈ। ਛੇ ਦੰਦ ਆ ਜੀ, ਅਜੇ 4 ਸਾਲਾਂ ਦਾ ਸਾਰਾ, 3.5 ਸਾਲਾਂ ਦਾ, ਚੌਵਾਂ।
ਤੇ ਬਾਕੀ ਮਤਲਬ ਬਾਹਰੋਂ ਕੋਈ ਆ ਸਕਦਾ?
ਆ ਸਕਦਾ, ਕੋਈ ਚੱਕਰ ਨਹੀਂ।
ਪਿੰਡ ਨੂੰ ਕੱਲੀ ਕਿ ਬਾਹਰੋਂ ਹੀ?
ਨਹੀਂ, ਜਿੱਥੋਂ ਮਰਜ਼ੀ ਆਏ, ਕੋਈ ਚੱਕਰ ਨਹੀਂ।
ਲਓ ਜੀ।
ਜ਼ਿੰਦਗੀ 'ਚ ਪੈਸਾ ਨਹੀਂ ਲੈਣਾ ਇਹ ਕੰਮ।
ਨਹੀਂ, ਸਹੀ ਗੱਲ ਆ, ਵੀਡੀਓ ਵੇਖਣ ਵਾਲੇ।
ਚੰਗੀ ਬਰੀਡ ਦਾ ਕਿਸੇ ਦੇ ਘਰ ਜਾਨਵਰ ਚੱਲ ਜੂਗਾ, ਮੈਨੂੰ ਕੋਈ ਆਬਜੈਕਸ਼ਨ ਨਹੀਂ।
ਹਾਂ, ਇਹ ਇੱਕ ਬਰੀਡ ਆਊਗੀ ਪੂਰੀ, ਝੋਟਾ ਬਹੁਤ ਵਧੀਆ ਨਸਲ ਦੇ ਵਿੱਚ ਆ।
ਇਹਦੀ ਮਾਂ ਦਾ 18 ਕਿਲੋ ਦੁੱਧ ਸੀ, ਮਾਂ ਮੈਂ ਪਿਛਲੇ ਸਾਲ ਵੇਚਤੀ।
18 ਕਿਲੋ ਰਿਕਾਰਡ ਹੀ?
ਹਾਂ, ਮਾਂ ਦਾ 18 ਕਿਲੋ ਮੈਂ ਖੁਦ ਚੋਇਆ ਜੀ।
ਸਹੀ ਹੈ।
ਵੇਚਣੀ ਮੈਨੂੰ ਤਾਂ ਪੈ ਗਈ, ਮੇਰੇ ਕੋਲ ਡੰਗਰ ਜ਼ਿਆਦਾ ਹੋ ਗਏ ਆ। ਤੁਸੀਂ ਵੇਖ ਲਿਓ ਹੁਣ ਛੇ ਸੱਤ, ਛੇ, ਤਿੰਨ ਸੂਣ ਵਾਲੀਆਂ ਵਾ ਤੇ ਤਿੰਨ ਸੂਈਆਂ ਜੇ। ਤੇ ਪਰਮਾਤਮਾ ਦੀ ਮਿਹਰ, ਜਿਹੜੀਆਂ ਪਰਲੀਆਂ ਦੋ, ਉਹਨਾਂ ਨੂੰ ਫੇਰ ਇੰਜੈਕਸ਼ਨ ਭਰੇ ਆ।
ਉਹ ਸਭ ਵਾਰੋ ਵਾਰੀ ਵਾਰੀ ਵੱਜੀ ਜਾਣੀ ਇਹਨਾਂ ਦੀ।
ਤੁਸੀਂ ਵੇਖੋ ਵੀ ਜੇ 2 ਮਹੀਨਿਆਂ ਬਾਅਦ ਉਹ ਸੂਣ ਵਾਲੀਆਂ ਹੋ ਜਾਣੀਆਂ ਤੇ ਇਹ ਸੂ ਪੈਣੀਆਂ।
ਸਹੀ ਹੈ।
ਆਪਣੇ ਪਰਮਾਤਮਾ ਦੀ ਮਿਹਰ ਆ ਜੀ, ਸਾਲ ਦੇ ਵਿੱਚ ਵਿੱਚ ਡੰਗਰ ਸੂ।
ਨਹੀਂ ਨਹੀਂ, ਬਹੁਤ ਤੁਹਾਡੀ ਸੇਵਾ ਵਾ। ਬਾਕੀ ਇਹ ਕਿ ਚਲੋ ਮੱਝਾਂ ਦਾ, ਝੋਟੇ ਦਾ ਆਪਣਾ ਬਾਇਓਡਾਟਾ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਢਿੱਲੋਂ ਸਾਹਿਬ ਦੀ।
ਘਰ ਦਾ ਤਿਆਰ ਕੀਤਾ, ਇੰਜੈਕਸ਼ਨ ਲਵਾਇਆ ਸੀ ਮੱਝ ਨੂੰ।
ਅੱਛਾ ਅੱਛਾ।
ਤੇ ਚਲੋ ਜੀ, ਚੰਗੀ ਬਰੀਡ ਦਾ ਇੰਜੈਕਸ਼ਨ ਲੱਗ ਗਿਆ।
ਕੋਈ ਚੰਗਾ ਬੱਚਾ ਆ ਗਿਆ, ਸਹੀ ਗੱਲ। ਆਹ ਕਿੰਨੇ ਚਿਰ ਦਾ ਜੇ ਕੱਟਾ ਲਾਗੇ
ਇਹ ਕੱਟੀ ਆ ਜੀ, ਇਹ ਤਕਰੀਬਨ 1.5 ਸਾਲ ਦੀ ਆ। ਇਹਨੇ ਨਾ ਕੱਦ ਨਹੀਂ ਕੀਤਾ, ਬਿਮਾਰ ਹੋ ਗਈ। ਤੇ ਉਹ ਪਰੇ ਉਹ ਤਕਰੀਬਨ 8-9 ਮਹੀਨਿਆਂ ਦਾ ਜੀ।
ਇਹ 8-9 ਮਹੀਨਿਆਂ ਦਾ।
ਹਾਂਜੀ, ਇਹ ਜੀ ਮੱਝ ਆਈ ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ, ਉਹਦੇ ਪਿੱਛੇ ਆਏ ਉਦੋਂ।
ਸਹੀ ਹੈ, ਸਹੀ ਹੈ।
ਤੇ ਤਕਰੀਬਨ ਸਾਲ ਲੱਗੇ ਹੋਣਾ ਵੀ, ਸਾਲ ਦਾ ਹੋਣਾ ਹੀ ਹੈ ਭਾਜੀ, ਸਾਲ ਦਾ ਮੰਨ ਕੇ।
ਬਾਕੀ ਠੀਕ ਹੈ ਕੰਮ ਕਾਰ?
ਹਾਂ, ਵਧੀਆ ਜੀ, ਵਧੀਆ, ਕੋਈ ਚੱਕਰ।
ਤੁਹਾਡਾ ਵੀ ਠੀਕ ਤੇ ਮੇਰਾ ਕਿੱਦਾਂ?
ਬਹੁਤ ਵਧੀਆ ਕੰਮ ਤੁਹਾਡਾ ਸਰ, ਬਿਲਕੁਲ ਤੁਹਾਡੇ ਨਾਲ ਰਿਣੀ ਆ।
ਤੇ ਬਹੁਤ ਸਿਫਤ ਕਰਦੇ ਹੋ, ਉਹਦਾ ਵੀ ਧੰਨਵਾਦ ਜਿਹੜੀ ਪਿੱਠ ਪਿੱਛੇ ਕਰਦੇ ਹੋ। ਤੇ ਹੁਣ ਵੀਡੀਓ ਵੀ ਵੇਖਣਗੇ ਲੱਗੇ।
ਜਿਹੜੀ ਗੱਲ ਵੇਖੋ ਜੀ, ਜੇ ਕਿਸੇ ਦਾ ਫਾਇਦਾ ਹੋ ਜੇ, ਹੁਣ ਡਾਕਟਰ ਦੂਰੋਂ ਦੂਰੋਂ ਆਉਂਦੇ, 25-2500 ਰੁਪਈਆ ਲੈਂਦੇ ਆਣ ਕੇ। ਤੇ ਤੁਹਾਡਾ ਰੇਟ ਵੀ ਜਾਇਜ਼ ਆ।
ਸਹੀ ਹੈ।
ਕੰਮ ਵੀ ਵਧੀਆ ਭਾਜੀ।
ਚਲੋ ਠੀਕ ਆ, ਬਾਕੀ ਵਾਰ ਬਖਸ਼ ਹੁੰਦੀ ਹੈ ਰੱਬ ਵੱਲੋਂ ਇਹਨਾਂ ਚੀਜ਼ਾਂ ਦੇ।
ਬਹੁਤ ਸੋਹਣਾ ਕੰਮ ਤੁਹਾਡਾ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਠੀਕ ਹੈ ਜੀ, ਇੱਕ ਵਾਰੀ ਨਾਮ ਤੇ ਪਿੰਡ ਜ਼ਰੂਰ ਦੱਸ ਦਿਓ ਮਾੜਾ ਜਿਹਾ।
ਜੀ, ਮੇਰਾ ਨਾਂ ਹਰਵਿੰਦਰ ਸਿੰਘ ਹੈ ਤੇ ਪਿੰਡ ਮੇਰਾ ਮੰਮਣ ਹੈ।
ਮੰਮਣ ਪਿੰਡ ਆ, ਮੰਮਣ ਪਿੰਡ ਦੇ ਵਿੱਚ ਇਹ ਰਿਪੀਟਰ ਦਾ ਵੀ ਕੇਸ ਸੀ ਤੇ ਤੁਹਾਨੂੰ ਥੋੜ੍ਹੇ ਦਰਸ਼ਨ ਮੇਲੇ ਵੀ ਜਾਨਵਰਾਂ ਦੇ ਕਰਾਉਣੇ ਸੀ। ਬਾਕੀ ਮੇਰੇ ਵੀਰ, ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹ ਸੇਵਾ ਵਾਸਤੇ ਆ, ਜੇ ਕਿਸੇ ਫਾਰਮਰ ਨੂੰ ਲੋੜ ਹੁੰਦੀ ਹੈ ਤੇ ਲੱਦ ਕੇ ਮੰਮਣ ਪਿੰਡ 'ਚ ਲੈ ਆਵੇ। ਨਾਮ ਤੁਹਾਨੂੰ ਪਤਾ ਲੱਗ ਗਿਆ, ਨਹਿਰ ਦੇ ਨਾਲ ਹੀ ਡੇਰਾ ਵਾ ਤੇ ਤੁਸੀਂ ਆ ਸਕਦੇ ਹੋ। ਬਾਕੀ ਪਿੰਡ ਲਈ ਤੇ ਸੇਵਾ ਦੱਸਣ ਡੇ, ਚਲੋ ਪਿੰਡ ਦੇ ਇੱਕ ਲਾਗੇ ਆ, ਲੈ ਆਉਂਦੇ ਨੇ। ਤੇ ਬਾਕੀ ਠੀਕ ਹੈ ਮੇਰੇ ਭਰਾ, ਸ਼ੇਅਰ ਕਰਿਓ। ਧੰਨਵਾਦ, ਓਕੇ ਜੀ।